ਮੇਰੇ ਸਕੂਲ ਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਤੁਸੀਂ ਇੱਕ ਤਾਂ ਪੜ੍ਹਾਈ ਦੇ ਵਿੱਚ ਬਹੁਤ ਮਿਹਨਤ ਕਰਿਆ ਕਰੋ, ਖਾਸ ਕਰਕੇ ਮੁੰਡੇ ਤੁਸੀਂ ਘੱਟ ਕਰਦੇ ਹੋ ਭਾਈ, ਹੈਂ। ਤੇ ਆਪਣੇ ਸਕੂਲ ਨੂੰ ਵੀ ਆਪਾਂ ਪ- ਅੱਗੇ ਲੈ ਕੇ ਜਾਈਏ, ਆਪਣੇ ਪਿੰਡ ਨੂੰ ਅੱਗੇ ਲੈ ਕੇ ਜਾਈਏ, ਆਪਣੇ ਮਾਂ ਪਿਓ ਨੂੰ, ਆਪਣੇ ਖਾਨਦਾਨ ਨੂੰ ਅੱਗੇ ਲੈ ਕੇ ਜਾਈਏ, ਠੀਕ ਆ? ਇਸ ਕਰਕੇ ਬਹੁਤ ਦਿਲ ਲਾ ਕੇ ਪੜ੍ਹਿਆ ਕਰੋ, ਬਹੁਤ ਟੀਵੀ ਘੱਟ, ਮੋਬਾਈਲ ਘੱਟ ਦੇਖਿਆ ਕਰੋ, ਠੀਕ ਆ? ਤੇ ਦੇਖੋ, ਤੁਹਾਨੂੰ ਟੀਚਰ ਵੀ ਅਸੀਂ ਅਰੇਂਜ ਕਰਕੇ ਦੇ ਰਹੇ ਹਾਂ, ਮਤਲਬ ਕਿ ਗੌਰਮੈਂਟ ਨੂੰ ਵੀ ਜ਼ੋਰ ਲਾਇਆ ਹੋਇਆ ਸੀ ਕਿ ਵੱਧ ਤੋਂ ਵੱਧ ਟੀਚਰ ਆਉਣ, ਤੇ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਸੀਂ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਕਰਨੀ ਆ, ਠੀਕ ਆ ਰਾਜੇ? ਤੇ ਮੈਂ ਇਹ ਗੱਲ ਤੇ ਤੁਹਾਡਾ ਬਹੁਤ ਧੰਨਵਾਦ ਵੀ ਕਰਦਾ ਵੀ ਚੱਲ ਬਹੁਤ ਵਧੀਆ, ਸਾਰਾ ਕੁਝ ਠੀਕ ਆ, ਡਿਸਿਪਲਿਨ ਵਧੀਆ, ਤੁਹਾਡੇ ਵਰਦੀ ਵਧੀਆ ਪਈ ਹੋਈ ਆ, ਸਾਰਾ ਕੁਝ ਵਧੀਆ। ਤੇ ਅੱਗੇ ਵਾਸਤੇ ਪੂਰਾ ਫੁੱਲ ਵਧੀਆ ਨੰਬਰ ਲੈ ਕੇ ਆਉਣੇ ਆ ਤੇ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਅਸੀਂ ਵੀ ਸਨਮਾਨਿਤ ਕਰਿਆ ਕਰੀਏ ਉਹ ਬੱਚੇ ਨੂੰ ਤੇ ਜਿਹੜਾ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋਊ। ਠੀਕ ਹੈ ਜੀ, thank you.